ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਆਓ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਸ਼ੂ ਮੰਡੀ ਮੋੜ ਵੀਹ ਇੱਕ ਦੋ ਹਜ਼ਾਰ ਪੱਚੀ ਤੋਂ ਕਵਰ ਕਰਕੇ ਦਿਖਾ ਰਹੇ ਹਾਂ। ਅੱਜ ਦੀ ਮੰਡੀ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚੰਗੀਆਂ ਚੰਗੀਆਂ ਮੱਝਾਂ ਦਾ ਵਿਊ, ਤਾਜ਼ੀਆਂ ਸੂਈਆਂ, ਗੱਭਣਾਂ, ਤੋਕੜਾਂ ਗੱਭਣਾਂ ਚੈੱਕ ਪਾਸ ਤੇ ਐਚ ਐਫ ਗਾਵਾਂ, ਜਰਸੀ ਗਾਵਾਂ ਦੀ ਲੈ ਕੇ ਦੇਵਾਂਗੇ ਡਿਟੇਲ, ਐਡਰੈਸ ਤੇ ਜਾਣਕਾਰੀ ਕੱਲੀ ਕੱਲੀ ਮੱਝ ਦੀ ਲੈ ਕੇ ਦੇਵਾਂਗੇ ਵੀਰਾਂ ਤੋਂ। ਦੋਸਤੋ, ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਲਈ ਆਪਾਂ ਪਹਿਲਾ ਸੂਆ ਸੂਣ 'ਚ ਤਕਰੀਬਨ ਸੱਤ ਤੋਂ ਅੱਠ ਦਿਨਾਂ ਦਾ ਸਮਾਂ ਝੋਟੀ ਦਾ ਬਾਕੀ ਹੈ। ਫੁੱਲ ਵੱਡਾ ਕੱਦ ਕਾਠ, ਰਸੀਅਨ ਟੈਂਕ ਜਿੱਡੀ ਝੋਟੀ ਆ ਦੋਸਤੋ, ਨੀਲੀ ਰਾਵੀ ਟੱਚ 'ਚ ਸਾਰੇ ਕਰੈਕਟਰ ਕੰਪਲੀਟ ਕਰਦੀ ਹੈ। ਐਡਰੈਸ ਤੇ ਜਾਣਕਾਰੀ ਵਾਜਬ ਰੇਟ ਵੀਰਾਂ ਤੋਂ ਪੁੱਛ ਕੇ ਦੱਸਾਂਗੇ। ਦੋਸਤੋ, ਰੇਲ ਗੱਡੀ ਦੇ ਡੱਬੇ ਜਿੱਡੀ ਮੱਝ, ਝੋਟੀ ਚੌੜੀ ਹੈਗੀ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਲੱਗਿਆਗਾ ਮੁੱਠੀ ਵਾਲਾ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਮੱਝ ਦੀ। ਵਾਜਬ ਰੇਟ, ਮੋਬਾਈਲ ਨੰਬਰ ਲੈ ਕੇ ਦਿੰਦੇ ਆ ਵੀਰਾਂ ਤੋਂ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਬਾਈ ਆਪਣਾ ਹਮੀਰਗੜ੍ਹ ਢੈਪੀ, ਜ਼ਿਲ੍ਹਾ ਮਾਨਸਾ।
ਪਿੰਡ ਹਮੀਰਗੜ੍ਹ ਢਾਈਪੀ, ਜ਼ਿਲ੍ਹਾ ਮਾਨਸਾ। ਤੇ ਮੋਬਾਈਲ ਨੰਬਰ
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ,
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ।
ਅਠਾਰਾਂ ਜ਼ੀਰੋ ਛੱਤੀ। ਹਾਂਜੀ
ਤੇ ਕੀ ਡਿਟੇਲ ਹੈ ਵੀਰੇ ਇਹ ਜਿਹੜੀ ਝੋਟੀ ਹੈਗੀ?
ਬਾਈ, ਡੇਢ ਬਸ ਪਿਓਰ ਨੀਲੀ ਰਾਵੀ ਦੀ ਆਪਣੇ ਘਰ ਦੀ ਝੋਟੀ ਆ ਇਹ, ਦੰਦਾਂ ਚੌਕ ਦਾ ਚੱਕਦੀ ਆ।
ਦੰਦਾਂ 'ਚ ਦੰਦਾਂ 'ਚ ਚੌਕ ਦੇ ਦੰਦ ਜਗਦੀ ਹੈ।
ਹਾਂ, ਡਿਮਾਂਡ ਬਾਈ ਸਾਢੇ ਤਿੰਨ ਲੱਖ ਰੁਪਇਆ, ਮੌਕੇ ਤੇ ਮਾਨਤਾ।
ਤੇ ਡਿਮਾਂਡ ਕੀ ਕੀਤੀ ਇਹਦੀ ਆਪਾਂ? ਡਿਮਾਂਡ ਦੋਸਤੋ ਵੀਰ ਨੇ ਸਾਢੇ ਤਿੰਨ ਲੱਖ ਕੀਤੀ ਹੈ ਇਸ ਤਰ੍ਹਾਂ ਦੀ ਝੋਟੀ।
ਸੋਲਾਂ ਕਿਲੋ ਦੁੱਧ ਬਾਈ ਪਹਿਲਾਂ ਖੁੱਲਾ ਪਾਊਗੀ।
ਦੋਸਤੋ, ਗਾਂ ਨਹੀਂ ਦੁੱਧ ਦਿੰਦੀ ਸੋਲਾਂ ਕਿਲੋ, ਵੀਰ ਕਹਿੰਦਾ ਵੀ ਅਠਾਰਾਂ ਕਿਲੋ ਮਦਰ ਕਾਰਡ ਆ, ਸੋਲਾਂ ਕਿਲੋ ਪਹਿਲੇ ਸੂਏ ਦੁੱਧ ਆਰਾਮ ਦੇ ਦਿੰਦੇ ਨੇ। ਜੇ ਕਿਸੇ ਮੇਰੇ ਵੀਰ ਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਆ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਦੋਸਤੋ, ਚੰਗਾ ਕੱਦ ਕਾਠ, ਚੰਗੀ ਸਮੀ ਪਲੀ, ਜਾਤ ਬਰੀਡ ਵਾਲੀ ਨੀਲੀ ਰਾਵੀ ਟੱਚ 'ਚ ਝੋਟੀ, ਦੰਦਾਂ 'ਚ ਦੋ ਦੰਦ, ਫੁੱਲ ਵੱਡਾ ਕੱਦ ਕਾਠ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਅੱਗੇ ਲੈ ਕੇ ਦੇਣਾ ਤੁਹਾਨੂੰ ਹੋਰ ਮੱਝਾਂ ਦੀ ਡਿਟੇਲ। ਦੋਸਤੋ, ਪਹਿਲੇ ਸੂਏ ਸੂਈ ਹੋਈ ਹੈ ਵੀਰੇ ਇਹ ਝੋਟੀ? ਪਹਿਲੇ ਸੂਏ ਤਾਜੀ ਸੂਈ ਹੋਈ ਝੋਟੀ ਦੀ ਲੈ ਕੇ ਦਿੰਦੇ ਡਿਟੇਲ। ਆਈ ਬਾਈ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਵੀ। ਪਿੰਡ ਰਾਜਪੁਰ ਹੈ ਜੀ,
ਪਿੰਡ ਰਾਏਪੁਰ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਪੰਜ ਸੌ ਸਤਵੰਜਾ
ਅਠਾਨਵੇਂ ਪੰਜ ਸੌ ਸਤਵੰਜਾ ਤਿਰਾਸੀ ਪੰਜ ਸੌ
ਤਿਰਾਸੀ ਸੱਤ ਸੌ ਅਠਾਨਵੇਂ, ਤਿਰਾਸੀ ਸੱਤ ਸੌ ਅਠਾਨਵੇਂ।
ਤਿਰਾਸੀ ਸੱਤ ਸੌ ਅਠਾਨਵੇਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦਿਖਣੇ ਕਹਿ ਮੈਂ ਪਹਿਲਾ ਸੂਆ ਸੂਈ ਆ, ਕੈ ਦਿਨ ਹੋ ਗਏ ਸੂਈ ਨੂੰ ਜੀ?
ਪਹਿਲਾ ਸੂਆ ਵੀਰੇ, ਸੂਈ ਨੂੰ ਅੱਜ ਚੌਥਾ ਦਿਨ ਹੈ ਵੀਰੇ।
ਸੂਈ ਨੂੰ ਦੋਸਤੋ ਚੌਥਾ ਦਿਨ ਆ, ਪਹਿਲਾ ਸੂਆ। ਤੇ ਦੁੱਧ ਹਾਜ਼ਰ ਕਿੰਨਾ ਕੁ ਹੋਣੀ?
ਦੁੱਧ ਵੀਰੇ ਅੱਜ ਗਿਆਰਾਂ ਕਿਲੋ ਹੈ।
ਦੋਸਤੋ ਗਿਆਰਾਂ ਕਿਲੋ ਦੁੱਧ ਵੀਰ ਕਹਿੰਦੇ ਹਾਜ਼ਰ ਹੈ। ਚੰਗਾ ਕੱਦ ਕਾਠ, ਸਿੰਗ ਸਿੰਗਾਰ ਦੀ ਝੋਟੀ ਸੋਹਣੀ ਆ, ਮੂਹਰੇ ਮਗਰ ਦਾ ਹਵਾਨਾ। ਚੌਥਾ ਦਿਨ ਸੂਈ ਨੂੰ, ਮਗਰ ਦੋਸਤੋ ਕੱਟੀ ਹੈ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
ਡਿਮਾਂਡ ਤਾਂ ਵੀਰੇ ਇੱਕ ਪੱਚੀ ਕਰਦੇ ਆ, ਇੱਕ ਪੰਦਰਾਂ ਹੀ ਦੇ ਦਿਆਂਗੇ।
ਦੋਸਤੋ ਡਿਮਾਂਡ ਵੀ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਕੀਤੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ। ਵੀਰੇ ਖੋਲ ਕੇ ਗੇੜਾ ਦਵਾ ਦਾਂਗੇ।
ਖੋਲ ਲਓ ਵੀਰ ਮਾੜਾ।
ਦੋਸਤੋ ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾ ਕੇ ਦਿਖਾ ਦਿੰਦੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦਾ। ਜੇ ਕਿਸੇ ਮੇਰੇ ਵੀਰ ਨੇ ਮੌੜ ਮੰਡੀ 'ਚ ਵਿਜ਼ਿਟ ਕਰਕੇ ਵੀ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਪਹਿਲੇ ਸੈੱਟ 'ਚ ਮੰਡੀ 'ਚ ਵੜਨ ਸਾਰ ਝੋਟੀ ਖੜੀ ਹੈਗੀ। ਤੋਰੇ ਤਾਰੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ ਲੱਗਿਆ, ਬਿਲਕੁਲ ਐਨ ਪੱਥਰ ਵਰਗਾ ਸਰੀਰ ਆ ਝੋਟੀ ਦਾ, ਕਾਲਾ ਜਾਮਣ ਵਰਗਾ ਰੰਗ ਹੈਗਾ। ਵਾਜਬ ਰੇਟ ਵੀਰਾਂ ਨੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਕੀਤਾ। ਰੇਟ ਕੋਈ ਫਿਕਸ ਨਹੀਂ ਹੈਗਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਚੋਂ ਮਾਨਤਾਨ ਤੁਹਾਡਾ ਹੋਊਗਾ। ਅੱਗੇ ਲੈ ਕੇ ਦਿੰਦੇ ਤੁਹਾਨੂੰ ਹੋਰ ਮੱਝਾਂ ਦੀ ਡਿਟੇਲ। ਬਾਈ ਸਤਿ ਸ੍ਰੀ ਅਕਾਲ। ਝੋਟੀ ਜੋੜ ਕੇ ਦਿਖਾ ਦੇ ਫਿਰ, ਲੈ ਤੋਰ ਝੋਟੀ।
ਮੈਂ ਕਹਿੰਦਾ ਮੇਰੀ ਵੀਡੀਓ ਬਣਾ ਵਿੱਚ।
ਦੋਸਤੋ ਇਹ ਵੀ ਵੀਰੇ ਪਹਿਲਾ ਸੂਆ,
ਇਹ ਵੀਰੇ ਪਹਿਲਾ ਸੂਆ, ਦੋ ਦੰਦ ਹੈ,
ਪਹਿਲਾ ਸੂਆ ਦੋਸਤੋ, ਦੰਦਾਂ 'ਚ ਦੋ ਦੰਦ। ਜੇ ਕਿਸੇ ਮੇਰੇ ਵੀਰ ਨੇ ਦੰਦਾਂ 'ਚ ਝੋਟੀ ਲੈਣੀ ਆ ਤਾਂ ਉਹ ਵੀ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲੈਣ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਝੋਟੀ ਇਹ ਵੀ ਬਿਲਕੁਲ ਸਾਫ਼ ਹੈ। ਦੰਦਾਂ 'ਚ ਵੀਰੇ ਦੋ ਦੰਦ, ਸੂਈ ਕਿਆ ਕਿਤਨਾ ਦੀ ਹੈ?
ਸੂਈ ਨੂੰ ਚੌਥਾ ਦਿਨ ਹੀ ਹੈ ਵੀਰੇ।
ਸੂਈ ਨੂੰ ਦੋਸਤੋ ਚੌਥਾ ਦਿਨ, ਮਾਂਗਰ ਕੱਟਾ ਇਹਦੇ। ਚੰਗਾ ਕੱਦ ਕਾਠ ਆ ਦੋਸਤੋ, ਪਹਿਲਾਂ ਵਾਲੀ ਝੋਟੀ ਨਾਲੋਂ ਮੁੱਠੀ ਉੱਚੀ ਹੋਈ ਹੈ, ਕੋਈ ਨੀਵੀਂ ਨਹੀਂ ਹੈਗੀ। ਸਿੰਗ ਬਿਲਕੁਲ ਗੋਲ, ਦੰਦਾਂ 'ਚ ਦੋ ਦੰਦ, ਚੰਗਾ ਕੱਦ ਕਾਠ, ਥਣ ਲੇਵੇ ਦੀ ਬਿਲਕੁਲ ਸਾਫ਼। ਅਗਲੇ ਸੂਏ ਵੱਡੀ ਮੱਝ ਬਣ ਜਾਣਾ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਮੋਬਾਈਲ ਨੰਬਰ ਆਪਾਂ ਵੀਰਾਂ ਦਾ ਪੁੱਛ ਕੇ ਦੱਸਦੇ ਹਾਂ। ਤੇ ਵੀਰੇ ਇਹਦੇ ਥੱਲੇ ਦੁੱਧ ਹਾਜ਼ਰ ਕਿੰਨਾ ਹੋਣਾ ਇਸ ਟਾਈਮ?
ਦੁੱਧ ਵੀਰੇ ਕਹਾਉਣ ਨੂੰ ਸਾਢੇ ਬਾਰਾਂ ਤੇਰਾਂ ਕਹਾ ਲਓ, ਗਿਆਰਾਂ ਕਿਲੋ ਜਮਾ ਨੈਟ ਫਿੱਟ ਹੈ।
ਦੋਸਤੋ ਗਿਆਰਾਂ ਕੁ ਕਿਲੋ ਵੀਰ ਕਹਿੰਦੇ ਨੈਟ ਫਿੱਟ ਦੁੱਧ ਦਾ ਹਾਜ਼ਰ ਆ। ਝੋਟੀ ਕਹਾਉਂਦੀ ਹੈ ਵੀ ਇੰਨਾ ਕੁ ਦੁੱਧ ਦੇ ਵੀ ਦੇਊਗੀ। ਤੇ ਵੀਰੇ ਡਿਮਾਂਡ ਕੀ ਕੀਤੀ ਇਹਦੀ ਆਪਾਂ
ਡਿਮਾਂਡ ਇਹਦੀ ਵੀਰੇ ਇੱਕ ਪੱਚੀ ਹੈ,
ਲੈਣ ਦੇਣ ਜਸਨੋ ਵਾਲਾ?
ਜਸਨੋ ਵਾਲੇ ਦਾ ਵੀ ਇੱਕ ਪੰਦਰਾਂ ਦਾ।
ਦੋਸਤੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੀਰ ਕਹਿੰਦੇ ਇਹ ਦੇ ਦਿਆਂਗੇ ਝੋਟੀ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਤੇ ਮੋਬਾਈਲ ਨੰਬਰ ਵੀਰੇ ਦੁਬਾਰੇ ਫਿਰ ਬੋਲਦੇ।
ਅਠਾਨਵੇਂ ਪੰਜ ਸੌ ਸਤਵੰਜਾ ਤਿਰਾਸੀ ਸੱਤ ਸੌ ਅਠਾਨਵੇਂ।
ਅਠਾਨਵੇਂ ਪੰਜ ਸੌ ਸਤਵੰਜਾ ਤਿਰਾਸੀ ਸੱਤ ਸੌ ਅਠਾਨਵੇਂ। ਦੋਸਤੋ ਇੱਕ ਘਰੇਲੂ ਕਿਸਾਨ ਦੀ ਮੱਝ ਦੀ ਲੈ ਕੇ ਦਿੰਦੇ ਹਾਂ ਡਿਟੇਲ। ਦੂਜਾ ਸੂਆ ਸੂਈ ਆ ਝੋਟੀ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਜੀ?
ਸਤਿ ਸ੍ਰੀ ਅਕਾਲ ਵੀਰੇ। ਤਲਵੰਡੀ ਸਾਬੋ ਜੀ।
ਤਲਵੰਡੀ ਸਾਬੋ। ਘਰ ਦੀ ਆਪਣੀ?
ਹਾਂ, ਘਰ ਦੀ ਦੂਜੇ ਸੂਏ ਝੋਟੀ ਹੈ ਜੀ।
ਖੋਲ ਕੇ ਗੇੜਾ ਦਵਾ ਲੈ। ਦੋਸਤੋ ਦੂਜੇ ਸੂਏ ਝੋਟੀ ਸੂਈ ਆ। ਮਗਰ ਕੀ ਹੈ ਵੀਰੇ? ਮਗਰ ਦੋਸਤੋ ਕੱਟੀ ਹੈਗੀ। ਦੂਜਾ ਸੂਆ, ਗੋਲ ਸਿੰਗ, ਥਣ ਲੇਵੇ ਦੀ ਬਿਲਕੁਲ ਸਾਫ਼, ਕਾਲਾ ਜਾਮਣ ਵਰਗਾ ਝੋਟੀ ਦਾ ਰੰਗ ਹੈ। ਬਿਲਕੁਲ ਐਨ ਵਾਜਬ ਰੇਟ ਕਰਵਾ ਕੇ ਦੇਵਾਂਗੇ ਵੀਰਾਂ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਮੌੜ ਮੰਡੀ ਤੇ ਪਹੁੰਚ ਕੇ ਵਿਜ਼ਿਟ ਕਰਕੇ ਵੀਰਾਂ ਨਾਲ ਖਰੀਦਦਾਰੀ ਕਰ ਸਕਦੇ ਹੋਗੇ। ਮੋਬਾਈਲ ਨੰਬਰ ਵੀਰਾਂ ਤੋਂ ਪੁੱਛ ਸਕਦੇ ਹਾਂ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ, ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਕਿੰਨਾ ਦੁੱਧ ਹੈ ਤੇ ਕੀ ਡਿਮਾਂਡ ਵੀਰਾਂ ਨੇ ਕੀਤੀ ਆ, ਉਹ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਵੀਰੇ ਕੀ ਡਿਮਾਂਡ ਕੀਤੀ ਹੈਗੀ
ਇੱਕ ਲੱਖ ਦਸ ਹਜ਼ਾਰ ਮੁੱਲ ਆ ਜੀ ਇਹਦਾ।
ਲੈਣ ਦੇਣ ਵਾਲੀ?
ਲੈਣ ਦੇਣ ਲੱਖ ਰੁਪਏ ਦੇ ਦੂੰ ਜੀ।
ਤੇ ਦੁੱਧ ਹਾਜ਼ਰ ਕਿੰਨਾ ਹੋਣਾ ਇਸ ਟਾਈਮ?
ਆ ਬੱਚੇ ਨੂੰ ਛੱਡ ਕੇ ਇੱਕ ਥਾਂ ਜੀ ਗਿਆਰਾਂ ਕਿਲੋ ਦੁੱਧ ਆ।
ਇੱਕ ਥਣ ਬੱਚੇ ਨੂੰ ਛੱਡ ਕੇ ਦੋਸਤੋ ਵੀਰ ਕਹਿੰਦਾ ਵੀ ਗਿਆਰਾਂ ਕਿਲੋ ਦੁੱਧ। ਮੋਬਾਈਲ ਨੰਬਰ ਕਿੰਨਾ ਜੀ?
ਨੜਿਨਵੇਂ ਜ਼ੀਰੋ ਛਿਆਲੀ ਪੈਂਤੀ ਤਿੰਨ ਸੌ ਸਤੱਤਰ।
ਨੜਿਨਵੇਂ ਜ਼ੀਰੋ ਛਿਆਲੀ ਪੈਂਤੀ ਤਿੰਨ ਸੌ ਸਤੱਤਰ। ਪਿੰਡ ਕਿਹੜਾ ਆਪਣਾ?
ਤਲਵੰਡੀ ਸਾਬੋ ਜੀ।
ਪਿੰਡ ਤਲਵੰਡੀ ਸਾਬੋ ਖਾਸ।
ਸਤਨਾਮ ਨਾਂ ਜੀ।
ਸਤਨਾਮ ਵੀਰ ਦਾ ਨਾਂ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋਗੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਦੂਜਾ ਸੂਆ, ਗਿਆਰਾਂ ਕਿਲੋ ਦੁੱਧ ਵਾਲੀ ਝੋਟੀ। ਅੱਗੇ ਹੋਰ ਲੈ ਕੇ ਦਿੰਦੇ ਹਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ। ਲਓ ਵੀ ਦੋਸਤੋ ਵੀਰ ਕ੍ਰਿਸ਼ਨ ਕੋਲੇ ਵੀ ਆ ਗਏ। ਬਾਈ ਸਤਿ ਸ੍ਰੀ ਅਕਾਲ।
ਪਿੰਡ ਐਡਰੈਸ ਕਨਫਰਮ ਕਰਵਾ ਲਓ ਜੀ।
ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ ਬਾਈ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸੌ ਸਤਾਈ ਬਾਈ।
ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਕੈ ਮੱਝਾਂ ਲੈ ਕੇ ਆਏ ਆ?
ਮੰਗਾ ਦਾ ਅੱਠ ਨੌ ਆ ਜੀ।
ਮੱਝਾਂ ਅੱਠ ਲੈ ਕੇ ਆ। ਪਹਿਲੇ ਨੰਬਰ ਤੇ ਜਿਹੜੀ ਮੱਝ ਹੈਗੀ, ਕੀ ਡਿਟੇਲ ਹੈ?
ਦੂਜਾ ਸੂਆ ਬਾਈ,
ਦੂਜਾ ਸੂਆ ਸੂਣ ਵਾਲੀ ਹੈ। ਕਿੰਨਾ ਟਾਈਮ ਰਹਿੰਦਾ?
ਦਸ ਦਿਨ ਪਏ ਹਲੇ,
ਦੂਜਾ ਸੂਆ ਸੂਣ ਚ ਦਸ ਦਿਨਾਂ ਦਾ ਸਮਾਂ ਬਾਕੀ। ਗੋਲ ਸਿੰਗ ਦੋਸਤੋ, ਵੱਡਾ ਕੱਦ ਕਾਠ। ਖੋਲ ਕੇ ਵੀਰੇ ਗੇੜਾ ਦਵਾ ਦੇ। ਦੋਸਤੋ, ਤੋਰੇ ਬੰਨੀ ਆਪਾਂ ਝੋਟੀ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਉਹ ਬੱਚੇ ਤੇ ਨਾ ਪੈਰ ਧਰਾ ਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਸਕਦਾ। ਵੱਡਾ ਕੱਦ ਕਾਠ ਆ ਦੋਸਤੋ, ਰਸ਼ੀਅਨ ਟੈਂਕ ਜਿੱਡੀ ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ ਆ। ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ ਹੈਗਾ। ਤੇ ਵੀਰੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪੰਦਰਾਂ ਕਿਲੋ ਦਿੱਤਾ।
ਪਹਿਲੇ ਸੂਏ ਦੋਸਤੋ ਪੰਦਰਾਂ ਕਿਲੋ ਵੀਰ ਕਹਿੰਦੇ ਦੁੱਧ ਦਿੱਤਾ ਹੋਇਆ। ਆਪਣਾ ਕੰਮ ਵਪਾਰ ਦਾ, ਖਰੀਦੀ ਹੈ। ਜਿਹੇ ਜੀ ਡਿਟੇਲ ਮਾਲਕਾਂ ਨੇ ਦਿੱਤੀ ਹੈ, ਉਹੋ ਜੀ ਡਿਟੇਲ ਵੀਰ ਕਹਿੰਦੇ ਆਪਾਂ ਤੁਹਾਨੂੰ ਦੇ ਦਿਆਂਗੇ। ਕੋਈ ਝੂਠ ਤਪਾਨ ਨਹੀਂ ਮਾਰਨਾ। ਚੰਗੀ ਸਮੀ ਭਲੀ ਜਾਤ ਬਰੀਡ ਵਾਲੇ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਦੀ ਲੈਣ ਦੇਣ ਵਾਲੀ?
ਤਾਂ ਬਾਈ ਦੋ ਲੱਖ ਰੁਪਇਆ ਮੁੱਲ ਤਾਂ, ਇੱਕ ਪੁਆਇੰਟ ਦੀ।
ਜਸ ਨੂੰ ਹੋ ਕਿੰਨੇ ਦੀ ਜਾਊਗੀ? ਦੋਸਤੋ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਵੀਰ ਕਹਿੰਦੇ ਝੋਟੀ ਦੇ ਦਿਆਂਗੇ। ਮੁੱਲ ਮੁੱਲ ਦੋ ਲੱਖ ਕੀਤਾ, ਮੁੱਲ ਝੋਟੀ ਦਾ ਦੋ ਲੱਖ ਕੀਤਾ। ਵੱਡਾ ਕੱਦ ਕਾਠ ਆ। ਤੇ ਜਿਹੜੀ ਦੋ ਨੰਬਰ ਤੇ ਵੀਰੇ ਤਾਜੀ ਸੂਈ ਹੋਈ ਮੱਝ ਹੈਗੀ, ਇਹ ਰਾਤ ਦੀ ਸੂਈ ਹੈ। ਤੇ ਇਹਦਾ ਸੂਆ ਕਿਵੇਂ ਹੈ?
ਤੀਜਾ ਸੂਆ
ਤੀਜਾ ਸੂਆ ਦੋਸਤੋ, ਰਾਤ ਦੀ ਸੂਈ, ਮਾਂਗਰ ਕੱਟੀ, ਵੱਡਾ ਕੱਦ ਕਾਠ, ਰਸੀਅਨ ਟੈਂਕ ਜਿੱਡੀ ਮੱਝ ਆ, ਚੰਗੀ ਸਮੀ ਭਲੀ, ਮੂਹਰੇ ਮਾਂਗਰ ਦਾ ਹਵਾਨਾ, ਕੱਲਾ ਕੱਲਾ ਨਿਖੜਮਾ ਥਣ ਮੁੱਠੀ ਵਾਲਾ। ਤੇ ਇਹਦੀ ਕੀ ਡਿਮਾਂਡ ਕੀਤੀ ਹੈ ਵੀਰੇ?
ਬਾਈ ਇੱਕੋ ਹੀ ਰੇਟ ਆ ਬਾਈ ਦੋਨਾਂ ਦਾ ਦੇਣ ਲੈਣ।
ਇੱਕ ਪੈਂਹਠ ਦੀ ਹੋਈ, ਇੱਕ ਲੱਖ ਪੈਂਹਠ ਹਜ਼ਾਰ ਦੋਸਤੋ ਵੀਰ ਕਹਿੰਦਾ ਇਹਦੇ ਦਾਂਗੇ। ਮਾਂਗਰ ਬੱਚਾ ਕੀ ਇਹਦੇ ਵੀਰੇ? ਮਾਂਗਰ ਦੋਸਤੋ ਇਹ ਦੂਜੇ ਨੰਬਰ ਵਾਲੀ ਦੇ ਕੱਟੀ ਹੈ। ਡਿਮਾਂਡ ਇਹਦੀ ਵੀ ਸੇਮ ਹੀ ਹੈ, ਇੱਕ ਲੱਖ ਤੇ ਪੈਂਹਠ ਹਜ਼ਾਰ ਚਾਹੇ ਵੀਰ ਕਹਿੰਦਾ ਇਹ ਲੈ ਲਿਓ ਤੇ ਇੱਕ ਲੱਖ ਪੈਂਹਠ ਹਜ਼ਾਰ ਚ ਚਾਹੇ ਇਹ ਲੈ ਲਿਓ।
ਪੰਦਰਾਂ ਪੰਦਰਾਂ ਕਿਲੋ ਦੁੱਧ ਦੀ ਬਾਈ ਗਾਰੰਟੀ ਹੂ, ਦੇਣੀਆਂ ਤਾਂ ਵੱਧ ਮੰਗਾ।
ਦੋਸਤੋ ਜੋੜਾ ਮਈਆਂ ਜੇ ਕੋਈ ਵੀਰ ਲੈਂਦਾ ਤੀਹ ਕਿਲੋ ਦੁੱਧ ਮੰਨ ਕੇ ਲੈ ਲਿਓ। ਚੰਗੀਆਂ ਸਮੀਆਂ ਪਲੀਆਂ ਕੱਦ ਕਾਠ ਵਾਲੀਆਂ ਮੱਝਾਂ ਤੀਹ ਕਿਲੋ ਦੁੱਧ ਮੰਨ ਕੇ ਲੈ ਲਿਓ ਜੇ ਕਿਸੇ ਮੇਰੇ ਵੀਰ ਨੇ ਲੈਣੀਆਂ ਨੇ। ਤੇ ਵੀਰੇ ਹੋਰ ਕਿਹੜੀ ਦਿਖਾਵਾਂਗੇ? ਤੇ ਇਹ ਰੇਟ ਵਾਜਬ ਹੋਣਾ ਇਹਦਾ।
ਇੱਕ ਮਹੀਨੇ ਦੀ ਸੂਈ ਵਾ ਬਾਈ ਇੱਥੇ।
ਇੱਕ ਦੋਸਤੋ ਮਹੀਨੇ ਦੀ ਸੂਈ ਹੈ। ਬੱਚਾ ਇੱਧਰਲਾ ਕਿ ਉੱਧਰਲਾ ਵੀਰੇ?
ਕੱਟੀ ਜੀ, ਕੱਟੀ ਬੈਠੀ ਆ।
ਆਹ ਜਿਹੜੀ ਬੈਠੀ ਹੈ ਦੋਸਤੋ ਇਹ ਕੱਟੀ ਹੈ, ਇੱਕ ਮਹੀਨਾ ਸੂਈ ਨੂੰ ਹੋ ਗਿਆ। ਇਹਦੀ ਕੀ ਡਿਮਾਂਡ ਕੀ ਕੀਤੀ ਹੈ ਲੈਣ ਦੇ ਨਾਲ?
ਬਾਨਵੇਂ ਹਜ਼ਾਰ ਰੁਪਏ ਜੀ। ਜੱਸ ਨੋ ਨੱਬੇ ਦੀ ਬਾਈ।
ਨੱਬੇ ਦੀ। ਦੋਸਤੋ ਨੱਬੇ ਹਜ਼ਾਰ ਦੀ ਮੱਝ। ਤੇ ਦੁੱਧ ਕਿੰਨਾ ਵੀਰੇ?
ਤੇਰਾਂ ਕਿਲੋ ਜਮਾ ਕੰਡਿਆਂ ਵਾਲਾ ਜੀ।
ਦੁੱਧ ਤੇਰਾਂ ਕਿਲੋ ਕੰਡੇ ਵਾਲਾ ਹਾਜ਼ਰਾ। ਖੋਲ ਕੇ ਗੇੜਾ ਦਵਾ ਦੇ। ਚੰਗਾ ਕੱਦ ਕੱਟ, ਪਤਲੇ ਪਿੰਡੇ ਦੀ ਦੋਸਤੋ, ਬਰੀਕ ਜਾਮਣ ਵਰਗਾ ਕਾਲਾ ਰੰਗ।
ਬਰੀਕ ਕਿੱਡੀ ਆ ਹੱਡੀ ਦੇਖ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੱਡਾ ਕੱਦ ਕਾਠ, ਥਣ ਲੇਵੇ ਦੀ ਬਿਲਕੁਲ ਸਾਫ, ਚੰਗੀ ਸਮੀ ਭਲੀ ਹੈਗੀ ਦੋਸਤੋ। ਫਿੱਕੀ ਫਿੱਕੀ ਹੈ ਦੋਸਤੋ, ਤੁਹਾਨੂੰ ਆਪ ਨੂੰ ਪਤਾ ਵੀ ਜਿਹੜੀ ਮੱਝ ਦੁੱਧ ਵਾਲੀ ਹੁੰਦੀ ਆ ਉਹ ਜ਼ਿਆਦਾ ਰਾਜੀ ਹੁੰਦੀ ਨਹੀਂਗੀ। ਮੂਹਰੇ ਮਗਰ ਦਾ ਹਵਾਨਾ। ਤੇ ਡਿਮਾਂਡ ਇਹਦੀ ਕੀ ਹੈ ਵੀਰੇ? ਨੱਬੇ ਹਜ਼ਾਰ ਹੈ ਨਾ?
ਨਹੀਂ ਨਹੀਂ, ਪਚਾਨਵੇਂ ਹਜ਼ਾਰ ਰੁਪਇਆ ਕੱਟੀ ਆ ਮਗਰ ਵੀ।
ਪਚਾਨਵੇਂ ਹਜ਼ਾਰ ਡਿਮਾਂਡ ਹੈਗੀ, ਨੱਬੇ ਦੇ ਘਰਾਂ 'ਚ ਹੋ ਜੂ ਦੋਸਤੋ, ਸੌ ਪੜਦੇ ਹੁੰਦੇ ਨੇ। ਜੇ ਕਿਸੇ ਮੇਰੇ ਵੀਰ ਨੇ ਸਮਝਦਾਰੀ ਚ ਆਉਂਦੀ ਹੈਗੀ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ, ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਮੂਹਰੇ ਮਗਰ ਦਾ ਹਵਾਨਾ। ਚਵਾਈ ਦੀ ਬੋਲੀ ਹੈ ਵੀਰੇ? ਚਵਾਈ ਦੀ ਦੋਸਤੋ ਬੋਲੀ ਹੈਗੀ।
ਜਿਹੜੀ ਵੀਰੇ ਇਹ ਝੋਟੀ ਹੈਗੀ ਤਾਜੀ ਸੂਈ ਹੈ? ਰਾਤ ਦੀ ਸੂਈ ਹੈ। ਬੱਚਾ ਕੀ ਹੈ ਮਗਰ? ਮਗਰ ਦੋਸਤੋ ਇਹਦੀ ਵੀ ਕੱਟੀ ਹੈ। ਮੂਹਰੇ ਮਗਰ ਦਾ ਹਵਾਨਾ ਕੱਲਾ ਕੱਲਾ ਨਿਕੜਵਾ ਥਣ। ਇਧਰ ਹੀ ਲੈ ਜਾ ਵੀਰੇ ਸਾਹਮਣੇ। ਚੰਗਾ ਕੱਦ ਕਾਠ ਆ ਦੋਸਤੋ, ਥਣ ਹਵਾਨੇ ਦੀ ਬਿਲਕੁਲ ਸਾਫ਼। ਡਿਮਾਂਡ ਇਹਦੀ ਵੀ ਆਪਾਂ ਫੋਨ 'ਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰਾਂ ਦਾ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਪੰਜ ਸੌ ਪੰਜ ਸੀ ਮੱਝਾਂ ਦੀ ਲੈ ਕੇ ਦਿੱਤੀ ਹੈ ਵੀਰਾਂ ਦਾ ਡਿਟੇਲ। ਡਿਮਾਂਡ ਇਹਦੀ ਵੀ ਫੋਨ ਤੇ ਹੋਊ ਤੇ ਬਿਲਕੁਲ ਵਾਜਬ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੇ ਸਮਝਦਾਰੀ ਚ ਆਉਂਦੀ ਹੈ ਤਾਂ ਆਪਾਂ ਰੇਟ ਵੀਰ ਤੋਂ ਪੁੱਛ ਕੇ ਦੱਸਣਾ। ਤਾਜੀ ਸੂਈ ਰਾਤ ਦੀ, ਕੱਟੀ ਮਗਰ, ਜੇਰ ਆਪਾਂ ਬਿਲਕੁਲ ਡਨ ਹੈਗਾ ਦੋਸਤੋ। ਤੇ ਵੀਰੇ ਇਹਦੀ ਕੀ ਡਿਮਾਂਡ ਕੀਤੀ ਹੈ?
ਮੁੱਲ ਦਾ ਬਾਈ ਸਵਾ
ਲੈਣ ਦੇ ਨਾਲ ਇੱਕ ਇੱਕ ਦਸ ਦੀ ਹੋ ਜੂ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਹੋ ਜੂਗੀ।
ਸੌ ਮਾਨਤਾ ਰੱਖ
ਇੱਕ ਲੱਖ ਦੇ ਦੋਸਤੋ ਦਸ ਹਜ਼ਾਰ ਦੀ ਝੋਟੀ ਹੋ ਜੂਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਥਣ ਹਵਾਨੇ ਦੀ ਬਿਲਕੁਲ ਸਾਫ਼, ਚੰਗਾ ਕੱਦ ਘੱਟ, ਸਮੀ ਪਲੀ। ਦੋਸਤੋ ਮੈਨੂੰ ਝੋਟੀ ਦਾ ਮੁੱਲ ਬਿਲਕੁਲ ਵਾਜਬ ਚੱਲ ਵਾਜਬ ਲੱਗਿਆ।
ਬਾਈ।
ਦੇਖ ਲਓ ਚੋਣ ਦੋਸਤੋ, ਇਹੋ ਜਿਹਾ ਵੀਰ ਕਹਿੰਦਾ ਮੁੱਠੀਆਂ ਵਾਲਾ। ਧਾਰ ਲਓ ਤੇ ਬੈਠੋ, ਸੀਲ ਠੰਡੀ, ਕੋਈ ਬੱਚਾ ਲਾਉਣ ਦੀ ਲੋੜ ਨਹੀਂ, ਚਵਾਈ ਬਿਲਕੁਲ ਪੋਲੀ। ਵਾਜਬ ਰੇਟ ਇੱਕ ਲੱਖ ਤੇ ਦਸ ਹਜ਼ਾਰ ਦੀ ਜੈਸ ਨੋ। ਇਹ 'ਚ ਤੋੜ ਤੜਾਈ ਵਾਲਾ ਰੇਟ ਨਹੀਂ ਹੋਣਾ, ਕਿਉਂਕਿ ਬਿਲਕੁਲ ਵੀਰ ਨੇ ਵਾਜਬ ਜਿਹਾ ਰੇਟ ਮੰਗਿਆ। ਮੰਡੀ 'ਚ ਡੂਢ ਵੀ ਮੰਗੀ ਜਾਂਦੇ ਨੇ, ਇੱਥੇ ਲੋਕ ਦੋ ਵੀ ਮੰਗੀ ਜਾਂਦੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਕਰ ਲਓ ਜ਼ਰੂਰ ਕੰਟੈਕਟ।
ਵੀਡੀਓ ਬਣਾਈ ਜਾਂਦੀ।
ਅੱਗੇ ਲੈ ਕੇ ਦਿੰਨਾਂਗੇ ਹੋਰ ਵੀਰਾਂ ਤੋਂ ਵਿਊ ਮੱਝਾਂ ਦੇ। ਦੋਸਤੋ ਇੱਕ ਹੋਰ ਚੰਗੀ ਝੋਟੀ ਦੀ ਲੈ ਕੇ ਆ। ਬੱਚਾ ਵੀਰੇ, ਬੱਚਾ ਹੈਗਾ ਨਾ ਆ ਝੋਟੀ ਦਾ ਵੀਰੇ ਤੋਰੀ ਇੱਧਰ ਲੰਮੀ।
ਨਹੀਂ, ਉਧਰ ਝੋਟੀ ਇਹ ਨਹੀਂ, ਇਹ ਨਹੀਂ, ਇਹ ਨਹੀਂ ਆਪਣੇ।
ਦੋਸਤੋ ਥਣ ਹਵਾਨੇ ਦੀ ਬਿਲਕੁਲ ਸਾਫ਼, ਚੰਗਾ ਕੱਦ ਕਾਠ, ਮੁੱਠੀ ਵਾਲਾ ਨਿਖੜਵਾ ਥਣ ਲੱਗਿਆ ਗਿਆ। ਪਿੱਠ ਪੁੱਠ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ, ਗੋਲ ਸਿੰਗ ਆ ਝੋਟੀ ਦਾ। ਸ਼ਾਇਦ ਦੂਜਾ ਸੂਆ ਹੋਵੇ। ਡਿਟੇਲ ਲੈ ਕੇ ਦਿੰਨੇ ਆ ਵੀਰਾਂ ਤੋਂ। ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਜੀ?
ਡਿਸਟ੍ਰਿਕਟ ਮਾਨਸਾ ਜੀ, ਫਫੜੇ ਭਾਈ ਕੇ, ਫਫੜੇ ਭਾਈ ਕੇ।
ਡਿਸਟ੍ਰਿਕਟ ਬਰਨਾਲਾ, ਪਿੰਡ ਪਿੰਡ ਫਾਫੜੇ ਭਾਈ ਕੇ। ਜਿਹੜੀ ਵੀਰੇ ਆਪਾਂ ਸਕਰੀਨ ਤੇ ਪਹਿਲਾਂ ਝੋਟੀ ਤੋਰ ਕੇ ਦਿਖਾਈ ਹੈ, ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਦਿਨ, ਕਿੰਨਾ ਕੁ ਦੁੱਧ ਆ?
ਇਹ ਵੀ ਜੀ ਦੂਜੇ ਸੂਏ ਹੈ ਜੀ, ਪੰਜ ਦਿਨ ਹੋਏ ਸੂਈ ਨੂੰ ਜੀ।
ਦੂਜਾ ਸੂਆ, ਪੰਜ ਦਿਨ ਦਾ ਸੂਆ ਦੋਸਤੋ। ਮਗਰ ਬੱਚਾ ਕੀ ਹੈ?
ਅਹ ਕੱਟੀ ਹੈ ਜੀ ਮਗਰ।
ਮਗਰ ਦੋਸਤੋ ਕੱਟੀ ਹੈ ਇਹਦੇ ਵੀ। ਅੱਜ ਜ਼ਿਆਦਾਤਰ ਜਿੰਨੀਆਂ ਮੱਝਾਂ ਦੀ ਵੀਡੀਓ ਆਪਾਂ ਕਵਰ ਕੀਤੀ ਹੈ, ਜੇ ਵੀਹ ਮੱਝਾਂ ਦੀ ਵੀਡੀਓ ਕਵਰ ਕੀਤੀ ਤਾਂ ਮੇਰੇ ਹਿਸਾਬ ਨਾਲ ਪੰਦਰਾਂ ਮਗਰ ਦੋਸਤੋ ਕੱਟੀਆਂ ਹੀ ਨੇਗੇ, ਸੂਆ ਹੁੰਦਾਗਾ। ਤੇ ਵੀਰੇ ਕਿੰਨਾ ਕੁ ਦੁੱਧ ਹਾਜ਼ਰ ਆਉਣਾ ਇਹਦੇ ਥੱਲੇ?
ਬਾਈ ਜੀ ਸੋਲਾਂ ਲੀਟਰ ਦੁੱਧ ਤਿਆਰ ਹੈ ਜੀ ਹੁਣ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਆਪਾਂ ਮਿਣ ਕੇ ਦੇ ਦਿਆਂਗੇ।
ਜੀ ਜੀ ਠੰਡਾ ਜੀ।
ਜੇ ਕਿਸੇ ਮੇਰੇ ਵੀਰ ਨਾਲ ਵੀਰ ਕਹਿੰਦਾ ਵੀ ਸੌਦਾ ਹੁੰਦਾ, ਸੋਲਾਂ ਕਿਲੋ ਦੁੱਧ ਆਪਾਂ ਮਿਣ ਕੇ ਦੇ ਦਿਆਂਗੇ। ਚੰਗਾ ਕੱਦ ਕਾਠ ਦੋਸਤੋ, ਸਿੰਗ ਗੋਲ, ਥਣ ਹਵਾਨੇ ਦੀ ਬਿਲਕੁਲ ਸਾਫ਼। ਤੇ ਡਿਮਾਂਡ ਕੀ ਕੀਤੀ ਵੀਰੇ ਦੀ ਆਪਾਂ?
ਬਾਈ ਡਿਮਾਂਡ ਤਾਂ ਇਹਦੀ ਕਰਦੇ ਆ ਜੀ ਦੋ ਦਸ।
ਦੋ ਲੱਖ ਤੇ ਦਸ ਹਜ਼ਾਰ।
ਹਾਂਜੀ ਜੀ।
ਲੈਣ ਦੇਣ ਕਿੰਨੇ ਪੈਸਿਆਂ ਦੀ ਹੋਈ?
ਲੈਣ ਦੇਣ ਮੌਕੇ ਤੇ ਕੋਈ ਹੋ ਜੂ ਦਸ ਪੰਜ ਉਧਰ ਹੋ ਜੂਗਾ ਜੀ, ਉਧਰ ਹੋ।
ਮਤਲਬ ਵੀ ਦੋ ਲੱਖ ਤੋਂ ਅੰਦਰ ਹੋ ਜੂਗੀ ਦੋਸਤੋ, ਦੋ ਲੱਖ ਤੋਂ ਅੰਦਰ ਹੋ ਜੂਗੀ।
ਹਾਂਜੀ ਹੋ ਜੂ।
ਵੀਰੇ ਇੱਕ ਵਾਰੀ ਖੋਲ ਕੇ ਇਧਰ ਨੂੰ ਫੇਰ ਗੇੜਾ ਦੁਬਾਰੇ। ਦੋਸਤੋ ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਪਿੱਠ ਪੁੜੇ ਦੀ ਬਣਤਰ ਵੀ ਚੰਗੀ ਹੈ। ਕੱਦ ਦੋਸਤੋ ਛੋਟਾ ਨਹੀਂ ਹੈਗਾ, ਵੀਡੀਓ 'ਚ ਤੁਹਾਨੂੰ ਛੋਟਾ ਲੱਗੂਗਾ, ਫੁੱਲ ਵੱਡਾ ਕੱਦ ਕਾਠ ਹੈ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ। ਬਾਕੀ ਹਵਾਨੇ ਤੇ ਬੇਂਜ ਬੂੰਜ ਵੀ ਕਾਫੀ ਨੇਗੀਆਂ।
ਹਵਾਨੇ ਤੇ ਬੇਂਜ ਉਸੇ ਪਸ਼ੂ ਦੀ ਹੁੰਦੀ ਆ ਜਿਹੜਾ ਚੰਗਾ ਦੁੱਧ ਦੇਣ ਵਾਲਾ ਹੁੰਦਾ। ਆਹ ਦੇਖ ਲਓ ਦੋਸਤੋ, ਬਿਲਕੁਲ ਐਨ ਭਾਰਤ ਦਾ ਨਕਸ਼ਾ ਬਣਿਆ ਪਿਆ ਹਵਾਨੇ ਤੇ। ਚੰਗਾ ਦੁੱਧ ਦੇਣ ਵਾਲੀ ਝੋਟੀ ਵਾਜਬ ਰੇਟ ਦੋ ਤੋਂ ਅੰਦਰ ਹੀ ਹੋ ਜੂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਮੋਬਾਈਲ ਨੰਬਰ ਆਪਾਂ ਫਿਰ ਵੀਡੀਓ ਦੇ ਵਿੱਚ ਪੁੱਛ ਕੇ ਦਾਂਗੇ। ਮੋਬਾਈਲ ਨੰਬਰ ਬੋਲ ਦਿਓ ਜੀ,
ਨੌਂ ਅੱਠ ਸੱਤ ਛੇ ਸੱਤ ਚਾਰ ਚਾਰ ਅੱਠ ਛੇ ਚਾਰ।
ਪੰਜਾਬੀ 'ਚ ਵੀ ਬੋਲਦੇ, ਵਿੱਚ ਬੜਾ ਅਨਪੜ੍ਹ ਹੁੰਦੇ ਨੇ ਬਾਈ। ਪੰਜਾ
ਅਠਾਨਵੇਂ ਸੱਤ ਸੌ ਸਤਾਹਠ ਚੁਤਾਲੀ ਅੱਠ ਸੌ ਚੌਂਹਠ ਜੀ।
ਅਠਾਨਵੇਂ ਸੱਤ ਸੌ ਸਤਾਹਠ ਚੁਤਾਲੀ ਅੱਠ ਸੌ ਚੌਂਹਠ ਤੇ ਅੰਗਰੇਜ਼ੀ 'ਚ ਵੀ ਬੋਲਦੇ ਹੁਣ, ਹੌਲੀ ਬੋਲਦੇ, ਨੌਂ ਅੱਠ ਸੱਤ ਛੇ ਸੱਤ ਚਾਰ ਚਾਰ ਅੱਠ ਛੇ ਚਾਰ।
ਚੁਤਾਲੀ ਅੱਠ ਸੌ ਚੌਂਹਠ। ਨੌਂ ਅੱਠ ਸੱਤ ਛੇ ਸੱਤ ਚਾਰ ਚਾਰ ਛੇ ਸੱਤ ਚਾਰ ਚਾਰ ਅੱਠ ਛੇ ਚਾਰ।
ਦੋਸਤੋ ਨਾਮ ਨਾਮ ਦਿਲਬਾਗ ਆ ਵੀਰ ਦਾ।
ਦਿਲਬਾਗ, ਦਿਲਬਾਗ।
ਅੱਗੇ ਹੋਰ ਲੈ ਕੇ ਦਿੰਦੇ ਮੱਝਾਂ ਦੀ ਡਿਟੇਲ ਦੋਸਤੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੇ।
ਬੜਾ ਖੁਸ਼ ਮਿਜਾਜ ਜਿਹਾ ਬੰਦਾ ਮਿਲਿਆ ਆਪਾਂ ਨੂੰ। ਵੀਡੀਓ ਆਪਾਂ ਹੋਰ ਬੰਦੇ ਨਹੀਂ ਬਣਾਈਆਂ। ਵੀਰੇ ਆਪਾਂ ਆਹ ਮੱਝ ਲੈ ਕੇ ਆਏ ਆ,
ਜੀ ਵੀਰੇ, ਆਪਣੇ ਕੋਲੇ ਚਾਰ ਮਹੀਆਂ ਨੇ।
ਚਾਰ ਮੱਝਾਂ ਨੇ, ਆਪਾਂ ਇੱਕ ਚੰਗੀ ਮੱਝ ਦੀ ਲੈ ਕੇ ਦੇਵਾਂਗੇ ਡਿਟੇਲ।
ਜੀ ਵੀਰੇ।
ਤੇ ਵੀਰੇ ਖੋਲ ਕੇ ਦਵਾ ਗੇੜਾ ਇਹਦਾ, ਕਰਾਈਏ ਵੀਰਾਂ ਨੂੰ ਦਰਸ਼ਨ। ਦੋਸਤੋ ਚੰਗਾ ਕੱਦ ਕਾਠ, ਰੇਅਰ ਮੁੱਠੀ ਵਾਲਾ ਹੱਥ ਲੱਗਿਆ ਥਣ, ਨਿਖੜਵਾ ਕੰਪੈਕਟ ਆਰਡਰ, ਮੂਹਰੇ ਮਾਂਗਰ ਦਾ ਹਵਾਨਾ, ਗੋਲ ਸਿੰਗ। ਸੂਆ ਕਿਵੇਂ ਵੀਰੇ ਮੱਝ ਦਾ?
ਦੂਜਾ ਵੀਰੇ ਓਰੀਜਨਲ।
ਦੂਜਾ ਸੂਆ ਓਰੀਜਨਲ। ਮਾਂਗਰ ਬੱਚਾ ਕੀ ਹੈ ਵੀਰੇ?
ਮਗਰ ਕੱਟਾ ਵੀਰੇ, ਕੱਟਾ।
ਮਾਂਗਰ ਦੋਸਤੋ ਕੱਟਾ, ਵੱਡਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਦੀ ਆਪਾਂ?
ਮੁੱਲ ਤੇ ਡੂਢ ਕਰਦੇ ਆ ਵੀਰ ਜੀ।
ਮੁੱਲ ਵੀਰ ਕਹਿੰਦਾ ਡੂਢ ਲੱਖ ਕਰਦੇ ਆ ਦੋਸਤੋ, ਪਰ ਰੇਟ ਫਿਕਸ ਨਹੀਂ ਹੈਗਾ। ਜੇ ਕੋਈ ਵੀਰ ਫੋਨ ਲਾਊਗਾ ਤਾਂ ਉਹਦਾ ਮਾਣ ਤਾਨ ਜ਼ਰੂਰ ਹੋਊਗਾ। ਦੁੱਧ ਕਿੰਨਾ ਹਾਜ਼ਰ ਆ ਵੀਰੇ ਹੁਣ ਇਸ ਟਾਈਮ?
ਵੀਰੇ, ਕਹਿਣ ਨੂੰ ਲੋਕ ਕਹਿੰਦੇ ਸਤਾਰਾਂ ਕਿਲੋ, ਅਠਾਰਾਂ ਕਿਲੋ, ਪਰ ਆਪਾਂ ਸੱਤ ਕਿਲੋ ਕੰਡੇ ਵਾਲਾ ਦੇਵਾਂਗੇ, ਭਲਾ ਦੋ ਡੰਗ ਆਪਣੀ
ਦੋਸਤੋ ਚੌਦਾਂ ਕਿਲੋ ਦੁੱਧ ਵੀਰ ਕਹਿੰਦਾ ਹਾਜ਼ਰ ਆ। ਕਹਿਣ ਕਹਾਉਣ ਨੂੰ ਵੀਹ ਬਾਈ ਇਹ ਮੂੰਹ ਦਾ ਦੁੱਧ ਹੁੰਦਾ, ਜਿੰਨਾ ਦੁੱਧ ਹਾਜ਼ਰ ਆਪਾਂ ਓਨਾ ਹੀ ਦਵਾਂਗੇ।
ਉਹ ਕੁਛ ਮਰਜ਼ੀ ਖਾ ਲਓ। ਜੇ ਤੁਹਾਨੂੰ ਕੈਮਰੇ 'ਚ ਦਿਸ ਰਹੀ ਹੈ ਨਾ, ਮੈਂ ਇਹਦੀ ਨਸਲ ਕੁਆਲਿਟੀ ਦੱਸ ਰਹੀ ਹੈ। ਜੇ ਕਹਿਣ ਨੂੰ ਮੈਂ ਆਪਦੇ ਮੂੰਹ ਨਾਲ ਕਹਾਂ ਜੀ ਆਹ ਚੀਜ਼ ਆ ਨਹੀਂ, ਪਰ ਇਹ ਖੁਦ ਬੰਦਾ ਕੋਲੇ ਖੜ ਕੇ ਵੀ ਦੇਖ ਸਕਦਾ ਵੀ ਕਿਹੜੀ ਕੁਆਲਿਟੀ ਦੀ ਮੱਝ ਹੈ ਜੀ।
ਤੇ ਡਿਮਾਂਡ ਆਪਾਂ ਫੋਨ ਤੇ ਦੱਸਤੀ। ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ, ਨੌਂ ਅੱਠ ਸੱਤ ਅੱਠ ਸੱਤ ਛੇ ਸੱਤ ਪੰਜ ਛੇ ਛੇ।
ਅਠਾਨਵੇਂ ਸੱਤ ਸੌ, ਪੰਜਾਬੀ ਚ ਬੋਲ,
ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ,
ਅਠਾਨਵੇਂ ਸੱਤ ਸੌ ਸਤਾਸੀ
ਸਤਾਸੀ ਸਤਾਹਠ ਪੰਜ ਸੌ ਛਿਆਹਠ।
ਸਤਾਹਠ ਪੰਜ ਸੌ ਛਿਆਹਠ। ਕਿਹੜਾ ਪਿੰਡ ਆਪਣਾ?
ਆਪਣਾ ਜੀ ਕੋਰ ਸਿੰਘ ਵਾਲਾ ਜੀ।
ਕੌਰ ਸਿੰਘ ਵਾਲਾ, ਜਲਾਲ ਕੋਲੇ, ਬਠਿੰਡਾ ਦਾ, ਬਠਿੰਡਾ ਡਿਸਟ੍ਰਿਕਟ ਆ ਦੋਸਤੋ ਵੀਰਾਂ ਦਾ।
ਹਾਂਜੀ, ਜਲਾਲ ਕੋਲੇ, ਬਠਿੰਡਾ ਡਿਸਟ੍ਰਿਕਟ ਦਾ ਲਾਸਟ ਪਿੰਡ ਪੈ ਜਾਂਦਾ ਹੈ। ਹਾਂਜੀ, ਤੇ ਚਲਦੀ ਚਲਦੀ ਵੀਡੀਓ 'ਚ ਅਸੀਂ
ਜੇ ਕਿਸੇ ਘਰੇਲੂ ਕਿਸਾਨ ਵੀਰਾਂ ਦੀ ਝੋਟੀ ਆ ਲੈ ਕੇ ਦਿੰਦੇ ਡਿਟੇਲ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਜੀ?
ਅਸੀਂ ਨਹੀਂ ਉਹ ਵੀਰੇ,
ਹੈਂ
ਦੂਜੇ ਸੂਏ ਆ।
ਦੂਜਾ ਸੂਆ ਤੇ ਕ ਮਾਂਗਰ ਕੱਟੀ ਆ ਨਾ? ਮਾਂਗਰ ਦੋਸਤੋ ਕੱਟੀ ਆ, ਚੰਗਾ ਕੱਦ ਕਾਠ। ਡਿਮਾਂਡ ਕਿੰਨੀ ਵਾਜਬ ਜੀ ਵੀਰਾਂ ਤੋਂ ਫਿਕਸ ਜਾਂ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਵੀਰੇ ਖੋਲ ਕੇ ਗੇੜਾ ਦਵਾ ਦੇ ਇੱਕ ਵਾਰੀ।
ਉਹ ਯਾਰ ਹੁਣ ਪਾਓ ਗੇੜੇ ਦਵਾ ਦੇ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਵੀਰ ਕਹਿੰਦਾ ਵੀ ਖੋਲ ਕੇ ਆਪਾਂ ਦਿਖਾ ਨਹੀਂ ਸਕਦੇ, ਗੇੜੇ ਪਹਿਲਾਂ ਹੀ ਝੋਟੀ ਦੇ ਬਹੁਤ ਦਵਾਤੇ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਚੁਰਾਸੀ ਦੋ ਸੌ ਸੱਤਰ ਚੌਦਾਂ ਪੰਜ ਸੌ ਉੱਨੀ,
ਚੁਰਾਸੀ ਦੋ ਸੌ ਸੱਤਰ ਚੌਦਾਂ ਪੰਜ ਸੌ ਉੱਨੀ।
ਚੌਦਾਂ ਪੰਜ ਉੱਨੀ।
ਪਿੰਡ ਕਿਹੜਾ?
ਕਾਲ ਬੰਜਾਰਾ, ਕਾਲ ਬੰਜਾਰਾ,
ਕਿਹੜਾ? ਕਾਲਾ ਬਣਜਾਰਾ। ਕਿਹੜਾ ਡਿਸਟ੍ਰਿਕਟ ਪੈ ਜਾਂਦਾ?
ਸੰਗਰੂਰ।
ਸੰਗਰੂਰ ਡਿਸਟ੍ਰਿਕਟ ਪੈ ਜਾਂਦਾ ਪਿੰਡ ਵੀਰਾਂ ਦਾ ਕਾਲ ਬਣਜਾਰਾ। ਦੋਸਤੋ ਥਣ ਹਵਾਨੇ ਦੀ ਝੋਟੀ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਗੋਲ ਸਿੰਗ। ਡਿਮਾਂਡ ਵੀਰਾਂ ਨੇ ਇੱਕ ਲੱਖ ਤੇ ਵੀਹ ਹਜ਼ਾਰ। ਵੀਰੇ ਜੈਸ ਨੂੰ ਹੋ ਕਿੰਨੇ ਦੀ ਜਾਊਗੀ?
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ ਦੋਸਤੋ। ਦੋਸਤੋ, ਇੱਕ ਮੱਝ ਦੀ ਲੈ ਕੇ ਦਿੰਦੇ ਆ ਹੋਰ ਡਿਟੇਲ। ਘਰੇਲੂ ਮੱਝ ਹੈ ਵੀਰਾਂ ਦੇ, ਫੌਜੀ ਵੀਰ ਦੀ ਮੱਝ ਆਈ ਆ ਮੰਡੀ 'ਚ, ਆਪਣੇ ਪਿੰਡ ਦੀ ਮੱਝ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਲੈ ਕੇ ਦਿੰਦੇ ਡਿਟੇਲ। ਵੀਰੇ, ਖੋਲ ਕੇ ਗੇੜਾ ਦਵਾਈ ਉਹਦਾ। ਦੋਸਤੋ, ਮਗਰ ਬੱਚਾ ਕੀ ਹੈ ਵੀਰੇ? ਕੱਟਾ ਮਗਰ ਦੋਸਤੋ ਕੱਟੀ ਹੈ, ਚੰਗਾ ਦੁੱਧ ਪੀਤਾ ਹੋਇਆ ਹੈ। ਕਿੰਨੇ ਕੁ ਦਿਨਾਂ ਦਾ ਸੂਆ ਤੇ ਕਿੰਨਾ ਕੁ ਦੁੱਧ ਹੈ ਹਾਜ਼ਰ, ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ ਦੋਸਤੋ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਦੋਸਤੋ ਮੁੱਠੀ ਵਾਲਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਚੰਗਾ ਕੱਦ ਕਾਠ, ਸੰਮੀ ਪਲੀ ਜਾਤ ਬਰੀਡ ਵਾਲੀ ਝੋਟੀ ਹੈਗੀ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰਨਾ। ਪਸ਼ੂ ਮੰਡੀ ਮੌੜ ਤੇ ਝੋਟੀ ਆਈ ਹੈ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ, ਵੀਹ ਤਰੀਕ। ਬਾਈ ਸਤਿ ਸ੍ਰੀ ਅਕਾਲ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਦੀ ਆਪਾਂ ਝੋਟੀ ਦੀ?
ਇੱਕ ਪੱਚੀ ਦੇ
ਇੱਕ ਲੱਖ ਤੇ ਪੱਚੀ ਹਜ਼ਾਰ। ਮਾਨਤਾਨ ਕਿੰਨੇ ਕੁ ਪੈਸੇ ਲੈਸ ਹੋ ਜਾਣਗੇ ਚੋਂ?
ਕਰ ਦਾਂਗੇ ਮੌਕੇ ਤੇ।
ਕਿੰਨਾ ਕੁ ਹੋ ਜਾਊਗਾ? ਇੱਕ ਪੰਦਰਾਂ ਦੀ ਹੋ ਜਾਊਗੀ?
ਪੰਦਰਾਂ ਪੰਦਰਾਂ ਦੀ ਹੋਈ।
ਇੱਕ ਪੰਦਰਾਂ ਦੀ ਦੋਸਤੋ ਝੋਟੀ ਵੀਰ ਕਹਿੰਦਾ ਦੇ ਦਿਆਂਗੇ। ਇੱਕ ਲੱਖ ਤੇ ਪੱਚੀ ਹਜ਼ਾਰ ਵੀਰਾਂ ਨੇ ਡਿਮਾਂਡ ਕੀਤੀ ਹੈ। ਦੁੱਧ ਹਾਜ਼ਰ ਕਿੰਨਾ ਵੀਰੇ ਹੁਣ ਇਸ ਟਾਈਮ?
ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਆ ਦੋਸਤੋ। ਵੀਰ ਕਹਿੰਦਾ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਪੱਚੀ ਕੁ ਦਿਨ ਹੋ ਗਏ।
ਦੋਸਤੋ, ਸੂਈ ਨੂੰ ਪੱਚੀ ਕੁ ਦਿਨ ਹੋ ਗਏ, ਕੋਈ ਝੂਠ ਨਹੀਂ ਮਾਰਨਾ ਵੀਰ ਕਹਿੰਦਾ। ਤੇ ਡਿਮਾਂਡ ਵੀਰਾਂ ਨੇ ਇੱਕ ਲੱਖ ਤੇ ਪੱਚੀ ਹਜ਼ਾਰ ਕੀਤੀ ਆ। ਪੰਦਰਾਂ ਦੀ ਝੋਟੀ ਜੈਸ ਨੋ ਵੀਰ ਕਹਿੰਦੇ ਦੇ ਦਿਆਂਗੇ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਅਠਾਨਵੇਂ ਸੱਤ ਸਤਾਸੀ ਜ਼ੀਰੋ ਨੜਿਨਵੇਂ ਉਨਤਾਲੀ, ਅਠਾਨਵੇਂ ਸੱਤ ਸਤਾਸੀ
ਉੱਚੀ ਮਾੜਾ ਜੀ। ਅਠਾਨਵੇਂ ਸੱਤ ਸੌ ਸਤਾਸੀ ਜ਼ੀਰੋ ਨੜਿਨਵੇਂ ਉਨਤਾਲੀ।
ਜ਼ੀਰੋ ਨੜਿਨਵੇਂ ਉਨਤਾਲੀ।
ਘਰ ਦੀ ਆ ਆਪਣੀ ਮੱਝ ਦੋਸਤੋ, ਘਰ ਦੀ ਮੱਝ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਦਿਓ। ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਹਾਜ਼ਰ ਦੁੱਧ ਕਿੰਨਾ ਵੀਰੇ ਇਸ ਟਾਈਮ ਇਹਦਾ ਹੁਣ? ਬਾਰਾਂ ਕਿਲੋ ਦੁੱਧ ਦੋਸਤੋ ਨੈਟ ਫਿੱਟ ਹਾਜ਼ਰ ਹੈ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਡਿਮਾਂਡ ਵੀਰਾਂ ਨੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਬਿਲਕੁਲ ਜਾਇਜ਼ ਕੀਤੀ ਹੈ। ਚੰਗਾ ਕੱਦ ਕਾਠ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।